ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Alfaz punjabi kahaniya channel ਤੇ। ਲੈ ਕੇ ਹਾਜ਼ਰ ਹਾਂ ਆਪਾਂ ਅੱਜ ਦੀ ਕਹਾਣੀ ਲਾਲੀ ਭਾਗ ਚੌਥਾ। ਇਸ ਕਹਾਣੀ ਨੂੰ ਲਿਖਿਆ ਹੈ ਲੇਖਕ ਰਘਬੀਰ ਸਿੰਘ ਬੜੈਚ ਜੀ ਨੇ। ਜਿਵੇਂ ਹੀ ਦਵਾਈ ਦੇ ਨਸ਼ੇ ਵਿੱਚ ਸੁੱਚੇ ਨੂੰ ਨੀਂਦ ਆਈ, ਉਸ ਦੀ ਸੁਤਾ ਪੁਸ਼ਤੈਨੀ ਪਿੰਡ ਪਹੁੰਚ ਗਈ। ਉਸ ਨੂੰ ਆਪਣੀ ਹਵੇਲੀ ਦਾ ਦਰ ਸਾਵਾਂ ਨਜ਼ਰ ਆ ਰਿਹਾ ਹੈ, ਪਰ ਇਹ ਕੀ, ਹਵੇਲੀ ਦੇ ਦਰਵਾਜ਼ੇ, ਖਿੜਕੀਆਂ ਸਿਉਂਕ ਨੇ ਖਾ ਲਈਆਂ ਨੇ। ਉਹਨਾਂ ਦਾ ਸਾਈਕਲ ਟੁੱਟਿਆ ਭੱਜਿਆ ਦਰਾਂ ਵਿੱਚ ਖੜ੍ਹਾ ਹੈ। ਉਹ ਭੱਜ ਕੇ ਅੰਦਰ ਗਿਆ ਤੇ ਆਪਣੀ ਧੀ ਲਾਲੀ ਨੂੰ ਲੱਭਦਾ ਹਵੇਲੀ ਦੇ ਕਮਰਿਆਂ ਵਿੱਚ ਜ਼ੋਰ-ਜ਼ੋਰ ਦੀ ਆਵਾਜ਼ਾਂ ਮਾਰ ਰਿਹਾ ਹੈ। ਲਾਲੀ ਪੁੱਤ, ਕਿੱਥੇ ਲੁਕ ਗਈ ਹੈਂ? ਦੇਖ ਮੈਂ ਹਾਰ ਗਿਆ। ਆ ਜਾ ਪੁੱਤ, ਬਾਹਰ ਆ ਜਾ। ਲਾਲੀ ਪੁੱਤ, ਮੈਂ ਹਾਰ ਗਿਆ। ਸੁਪਨਾ ਦੇਖਦੇ ਸੁੱਚੇ ਦੀ ਅੱਖ ਖੁੱਲ੍ਹ ਗਈ, ਪਰ ਦਵਾਈ ਵਿੱਚ ਨਸ਼ਾ ਇੰਨਾ ਜ਼ਿਆਦਾ ਹੈ ਕਿ ਉਸ ਦੀ ਫੇਰ ਅੱਖ ਲੱਗ ਗਈ। ਜੋ ਅੱਜ ਪੈਣ ਤੋਂ ਪਹਿਲਾਂ ਸੋਚ ਰਿਹਾ ਸੀ, ਸੁਫ਼ਨਾ ਉਸ ਨੂੰ ਉੱਥੇ ਹੀ ਲੈ ਆਇਆ। ਉਸ ਨੂੰ ਉਹੀ ਦਿਖ ਰਿਹਾ ਸੀ, ਉਹ ਤੇ ਜਵੰਦਾ ਡੰਗਰਾਂ ਵਾਲੇ ਅੰਦਰ ਖੜ੍ਹੇ ਨੇ ਤੇ ਮੱਘਰ ਸਿੰਘ ਜਵੰਦੇ ਨੂੰ ਸ਼ਰਾਬ ਵਾਲੀ ਬੋਤਲ ਦੇ ਕੇ ਕਹਿ ਰਿਹਾ। ਅੱਜ ਇੱਥੇ ਹੀ ਰੁਕਣਾ ਹੈ ਕਿ ਜਿਵੇਂ ਹੀ ਮੱਘਰ ਬੋਤਲ ਦੇ ਕੇ ਮੁੜਿਆ, ਜਵੰਦਾ ਇੱਕ ਹਾੜਾ ਲਾਉਣ ਲਈ ਬੋਲਿਆ। ਦੇਖ ਲਵੀਂ ਸੁੱਚਿਆ, ਇਸ ਕਮਬਖ਼ਤ ਦੇ ਐਤਕੀਂ ਵੀ ਕੁੜੀ ਹੀ ਹੋਵੇਗੀ। ਮੁਰਦਾ ਬੋਲੂ ਕੱਫਣ ਪਾੜੂ, ਕੋਈ ਚੱਜ ਹਾਲ ਦੀ ਗੱਲ ਨਾ ਬੋਲੀਂ। ਸੁੱਚਾ ਗੁੱਸਾ ਕਰਦਾ ਬੋਲਿਆ। ਬੱਦਲ ਨੂੰ ਵਰ੍ਹਨਾ ਵੀ ਉਦੋਂ ਨਸੀਬ ਹੁੰਦਾ ਜਦੋਂ ਉਹ ਨੀਵਾਂ ਹੁੰਦਾ। ਨੀਵਿਆਂ ਨੂੰ ਹੀ ਭਾਗ ਲੱਗਦੇ ਨੇ, ਪਰ ਇਸ ਦਾ ਹੰਕਾਰ ਦੇਖਿਆ? ਪਰਮਾਤਮਾ ਦਾ ਨਾਮ ਤਾਂ ਨਹੀਂ ਇਸ ਦੀ ਜ਼ੁਬਾਨ ਉੱਤੇ, ਨਹੀਂ ਤਾਂ ਬੰਦਾ ਕਹਿੰਦਾ, ਰੱਬਾ ਪਿਛਲੀ ਭੁੱਲ ਮਾਫ਼ ਕਰੀਂ, ਐਤਕੀਂ ਮਿਹਰ ਕਰ ਦੇ। ਇਹ ਚੌਰਾ ਤਾਂ ਫਣੀਅਰ ਸੱਪ ਵਾਂਗ ਫੁੰਕਾਰੇ ਮਾਰਦਾ ਫਿਰਦਾ, ਰੱਬ ਤਾਂ ਇਸ ਨੂੰ ਯਾਦ ਨਹੀਂ। ਸ਼ਰਤ ਰੱਖ ਲੈ, ਕੁੜੀ ਹੋਊ ਇਸ ਦੇ। ਜਵੰਦਾ ਹਾੜਾ ਲਾ ਕੇ ਬਾਟੀ ਰੱਖਦਾ ਬੋਲਿਆ। ਹੈਗਾ ਠੀਕ ਆ, ਰੱਬ ਨੂੰ ਸਰਦਾਰਨੀ ਤਾਂ ਦਿਸਦੀ ਹੋਊ। ਉਸ ਵਿਚਾਰੀ ਦਾ ਕੀ ਕਸੂਰ ਐ? ਦੇਖ ਲਵੀਂ, ਪਰਮਾਤਮਾ ਇਸ ਵਾਰ ਉਸ ਦੀ ਜ਼ਰੂਰ ਸੁਣੇਗਾ। ਬੱਚੇ ਦੀ ਮੌਤ ਤੋਂ ਵੱਡਾ ਕੋਈ ਦੁੱਖ ਨਹੀਂ ਹੁੰਦਾ। ਚੱਲ ਉਹ ਨਹੀਂ ਤਾਂ ਆਪਾਂ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ। ਧੜਕਣ ਵਧੀ ਪਈ ਹੈ ਸੁੱਚੇ ਦੀ ਗੱਲਾਂ ਕਰਦੇ ਦੀ।
ਅੱਧੀ ਰਾਤ ਦਾ ਵੇਲਾ ਹੋ ਚੱਲਿਆ ਹੈ। ਚੰਨ ਚਾਨਣੀ ਰਾਤ ਵਿੱਚ ਸਰਦਾਰਨੀ ਦੀਆਂ ਚੀਕਾਂ ਸਰਨਾਟਾ ਤੋੜ ਰਹੀਆਂ ਹਨ। ਬੱਸ ਕਿਸੇ ਵੀ ਵਕਤ ਖ਼ਬਰ ਆਉਣ ਵਾਲੀ ਹੈ। ਜਵੰਦਾ ਪੂਰੀ ਬੋਤਲ ਪੀ ਗਿਆ ਹੈ। ਉਹ ਬੇਹੋਸ਼ ਹੋ ਕੇ ਗਿਰਿਆ ਪਿਆ ਹੈ। ਘਬਰਾਹਟ ਨਾਲ ਸੁੱਚੇ ਦਾ ਪਸੀਨਾ ਚੋ ਰਿਹਾ ਹੈ। ਰਮਾਲੋ ਸੁੱਚੇ ਨੂੰ ਉਡੀਕ-ਉਡੀਕ ਕੇ ਹਵੇਲੀ ਪਹੁੰਚ ਗਈ ਹੈ ਉਸ ਨੂੰ ਦੇਖਣ। ਜਿਵੇਂ ਹੀ ਸੁੱਚੇ ਨੇ ਰਮਾਲੋ ਵੇਖੀ, ਉਹ ਕਾਹਲੀ ਵਿੱਚ ਬੋਲਿਆ, "ਤੂੰ? ਅੱਧੀ ਰਾਤ ਨੂੰ ਤੂੰ ਕੀ ਕਰਦੀ ਹੈਂ ਇੱਥੇ? ਜਿੱਥੇ ਜੇ ਸਰਦਾਰ ਨੇ ਤੈਨੂੰ ਦੇਖ ਲਿਆ ਤਾਂ ਕਿਆਮਤ ਆ ਜਾਵੇਗੀ। ਤੈਨੂੰ ਇੱਥੇ ਨਹੀਂ ਸੀ ਆਉਣਾ ਚਾਹੀਦਾ।" "ਮੈਂ ਤਾਂ ਤੈਨੂੰ ਭਾਲਦੀ ਆ ਗਈ। ਖ਼ੈਰ ਸਾਈਂ ਦੀ, ਅੱਜ ਐਨੀ ਰਾਤ ਤੱਕ ਘਰ ਨਹੀਂ ਆਇਆ।" ਰਮਾਲੋ ਬੋਲੀ। ਜਦ ਨੂੰ ਨਵੇਂ ਜੰਮੇ ਜਵਾਕ ਦੇ ਰੋਣ ਦੀ ਆਵਾਜ਼ ਕੰਨੀਂ ਪਈ। ਸੁੱਚੇ ਨੇ ਰਮਾਲੋ ਨੂੰ ਨੀਰੇ ਵਾਲੇ ਅੰਦਰ ਲੁਕਣ ਲਈ ਕਿਹਾ। ਚੁੱਪ, ਬਿਲਕੁਲ ਚੁੱਪ ਹੋ ਗਈ ਹੈ ਹਵੇਲੀ ਅੰਦਰ। "ਉੱਠ ਜਵੰਦਿਆ ਉੱਠ।" ਸੁੱਚਾ ਜਵੰਦੇ ਨੂੰ ਬੋਲਿਆ। ਪਰ ਨਸ਼ੇ ਵਿੱਚ ਟੁੰਨ ਜਵੰਦੇ ਨੂੰ ਕੋਈ ਸੁਰਤ ਨਹੀਂ। ਜਦ ਨੂੰ ਸਰਦਾਰ ਹਵੇਲੀ ਅੰਦਰ ਗੜਕਿਆ। "ਹਰਾਮਜ਼ਾਦੀ ਨੇ ਇਹੋ ਲੱਲਰ ਲਾਉਣਾ ਸੀ। ਲੱਗਦਾ ਹੈ ਤੈਂ ਇਸ ਹਵੇਲੀ ਨੂੰ ਵਾਰਸ ਨਹੀਂ ਦੇਣਾ। ਹੋਰ, ਹੋਰ ਤੀਵੀਂ ਕਰਨੀ ਪੈਣੀ ਮੈਨੂੰ। ਲਿਆ ਫੜਾ ਇਸ ਗੰਦ ਨੂੰ।" "ਨਹੀਂ ਸਰਦਾਰ ਜੀ, ਇਸ ਵਾਰ ਤੁਸੀਂ ਕੁਝ ਗ਼ਲਤ ਨਹੀਂ ਕਰੋਗੇ ਮੇਰੀ ਬੱਚੀ ਨੂੰ, ਨਹੀਂ ਮਾਰੋਗੇ।" ਸਰਦਾਰਨੀ ਦੀ ਰੋਂਦੀ ਦੀ ਆਵਾਜ਼ ਆਈ। ਸੁੱਚਾ ਸਮਝ ਗਿਆ ਸੀ ਕਿ ਫੇਰ ਕੁੜੀ ਹੋਈ ਹੈ। ਉਹ ਡਰਿਆ ਸਹਿਮਿਆ ਬੈਠਾ ਵਾਰ-ਵਾਰ ਜਵੰਦੇ ਨੂੰ ਜਗਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। "ਜਵੰਦਿਆ ਉੱਠ, ਅਨਰਥ ਹੋ ਗਿਆ। ਓਏ ਸਰਦਾਰ ਦੇ ਘਰੇ ਫੇਰ ਕੁੜੀ ਹੋ ਗਈ।" ਜਦ ਨੂੰ ਹਵੇਲੀ ਦੇ ਦਰਵਾਜ਼ੇ 'ਤੇ ਆ ਕੇ ਮੱਘਰ ਨੇ ਆਵਾਜ਼ ਮਾਰੀ, "ਜਵੰਦਿਆ!" ਹਵੇਲੀ ਦੇ ਵੱਡੇ ਸਾਰੇ ਦਰਵਾਜ਼ੇ ਦੇ ਬਾਹਰ ਬਣੇ ਚਬੂਤਰੇ ਉੱਤੇ ਖੜ੍ਹਾ ਸੀ ਕੱਪੜੇ ਵਿੱਚ ਲਪੇਟੀ ਨਵੀਂ ਜੰਮੀ ਕੁੜੀ ਨੂੰ ਲੈ ਕੇ। ਮੱਘਰ। "ਜਵੰਦਿਆ, ਓਏ ਕਿੱਥੇ ਮਰ ਗਿਐਂ?" ਮੱਘਰ ਨੇ ਫੇਰ ਆਵਾਜ਼ ਮਾਰੀ ਤਾਂ ਸੁੱਚਾ ਭੱਜ ਕੇ ਚਬੂਤਰੇ ਕੋਲ ਪਹੁੰਚ ਗਿਆ। "ਜੀ ਸਰਦਾਰ ਜੀ।" "ਓਏ ਜਵੰਦਾ ਕਿੱਥੇ ਆ?" ਗੁੱਸੇ ਵਿੱਚ ਭਰੇ ਹੋਏ ਮੱਘਰ ਨੇ ਪੁੱਛਿਆ। "ਜੀ ਉਹ ਤਾਂ ਸ਼ਰਾਬੀ ਹੋ ਕੇ ਡਿੱਗਿਆ ਪਿਆ ਹੈ।" ਸੁੱਚਾ ਘਬਰਾਇਆ ਹੋਇਆ ਬੋਲਿਆ। "ਸੁੱਚਿਆ, ਇੱਕ ਕੰਮ ਕਰ।
ਇਸ ਸਰਾਪ ਨੂੰ ਕਿਤੇ ਟਿਕਾਣੇ ਲਾ ਕੇ ਆ।" ਕਹਿ ਕੇ ਮੱਘਰ ਜਿਵੇਂ ਹੀ ਨਵੀਂ ਜੰਮੀ ਧੀ ਦਾ ਗਲਾ ਘੁੱਟਣ ਲੱਗਾ ਤਾਂ ਸੁੱਚਾ ਜਲਦੀ ਦੇਣੇ ਪੌੜੀਆਂ ਚੜ੍ਹ ਕੇ ਮੱਘਰ ਦੇ ਪੈਰੀਂ ਪੈਂਦਾ ਬੋਲਿਆ, "ਸਰਦਾਰ ਜੀ, ਮਾਰੋ ਨਾ, ਮੈਨੂੰ ਦੇ ਦੇਵੋ।" ਪੈਰਾਂ ਵਿੱਚ ਬੈਠੇ ਸੁੱਚੇ ਦੇ ਮੱਘਰ ਨੇ ਢੂਹੀ ਵਿੱਚ ਲੱਤ ਮਾਰੀ, ਵਗਾਹ ਕੇ ਚਬੂਤਰੇ ਤੋਂ ਥੱਲੇ ਮਾਰਿਆ ਤੇ ਬੋਲਿਆ, "ਤੇਰੀ ਹਿੰਮਤ ਵੀ ਕਿਵੇਂ ਹੋਈ ਇਹ ਸੋਚਣ ਦੀ, ਤੇਰੀ ਜ਼ਬਾਨ ਖਿੱਚ ਕੇ ਉਸ ਦਾ ਕਲਬੂਤ ਬਣਾ ਦੇਵਾਂਗਾ। ਨਾ ਸਰਦਾਰਾਂ ਦਾ ਖ਼ਾਨਦਾਨੀ ਖ਼ੂਨ ਹੁਣ ਲਾਗੀ ਤੱਥਾਂ ਦੇ ਘਰ ਪਲੇਗਾ। ਸਰਦਾਰ ਮੱਘਰ ਸਿੰਘ ਦਾ ਖ਼ੂਨ ਸਿਰਫ਼ ਪੁੱਤ ਦੀਆਂ ਰਗਾਂ ਵਿੱਚ ਦੌੜੇਗਾ। ਸਿਰਫ਼ ਪੁੱਤਾਂ ਦੀਆਂ ਰਗਾਂ ਵਿੱਚ, ਹੋਰ ਕਿਤੇ ਵੀ ਨਹੀਂ।" ਸੁੱਚਾ ਹਿੰਮਤ ਕਰਕੇ ਉੱਠਿਆ ਤੇ ਜਲਦੀ-ਜਲਦੀ ਪੌੜੀਆਂ ਚੜ੍ਹਦਾ ਬੋਲਿਆ, "ਸਰਦਾਰ ਜੀ, ਤੁਸੀਂ ਮੈਨੂੰ ਗ਼ਲਤ ਸਮਝ ਲਿਆ। ਮੇਰਾ ਕਹਿਣ ਦਾ ਮਤਲਬ ਸੀ, ਤੁਸੀਂ ਆਪਣੇ ਹੱਥੀਂ ਪਾਪ ਨਾ ਕਰੋ। ਕੀ ਪਤਾ ਇਸੇ ਕਰਕੇ ਤੁਹਾਡੇ ਪੁੱਤ ਨਹੀਂ ਹੋ ਰਿਹਾ। ਤੁਸੀਂ ਆਹ ਕੁੜੀ ਮੈਨੂੰ ਫੜਾ ਦੇਵੋ, ਇਹ ਕੰਮ ਮੈਂ ਨੀਚ ਜਾਤ ਨੇ ਆਪੇ ਕਰ ਦੇਣਾ। ਜਿਉਂਦੀ ਨੂੰ ਦੱਬ ਦੇਵਾਂਗਾ, ਆਪੇ ਮਰ ਮੁੱਕ ਜਾਊ ਇਹ। ਨੀਰੇ ਵਾਲੇ ਅੰਦਰ ਲੁਕੀ ਰਮਾਲੋ ਸਭ ਦੇਖ ਰਹੀ ਹੈ।" ਸੁੱਚੇ ਦੀ ਢੂਹੀ ਵਿੱਚ ਜਦੋਂ ਸਰਦਾਰ ਨੇ ਲੱਤ ਮਾਰੀ ਤਾਂ ਉਸ ਦੇ ਸਰੀਰ ਵਿੱਚੋਂ ਲਾਟ ਨਿਕਲ ਗਈ। ਸਰਦਾਰ ਸੁੱਚੇ ਦੀਆਂ ਗੱਲਾਂ ਵਿੱਚ ਆ ਗਿਆ ਤੇ ਉਸ ਨੇ ਖੜ੍ਹੇ-ਖੜ੍ਹੇ ਨੇ ਨਵੀਂ ਜੰਮੀ ਧੀ ਉਸ ਦੀ ਝੋਲੀ ਵਿੱਚ ਸੁੱਟ ਦਿੱਤੀ। ਉੱਤੋਂ ਸਰਦਾਰਨੀ ਦੀ ਰੋਂਦੀ ਦੀ ਆਵਾਜ਼ ਆ ਰਹੀ ਸੀ, "ਸਰਦਾਰ ਜੀ, ਐਡਾ ਜ਼ੁਲਮ ਨਾ ਕਰੋ, ਰੱਬ ਤੋਂ ਡਰੋ, ਨਾ ਮਾਰੋ ਮੇਰੀ ਬੱਚੀ ਨੂੰ, ਮੈਨੂੰ ਦੇ ਦਿਓ ਮੇਰੀ ਬੱਚੀ, ਮੈਂ ਲੈ ਕੇ ਕਿਤੇ ਦੂਰ ਚਲੀ ਜਾਵਾਂਗੀ। ਰੱਬ ਦਾ ਵਾਸਤਾ ਏ, ਨਾ ਮਾਰੋ, ਨਾ ਮਾਰੋ। ਮਾਂ ਦੀਆਂ ਆਂਦਰਾਂ ਤੋਂ ਪੁੱਛ ਕੇ ਦੇਖੋ, ਕੋਈ ਫ਼ਰਕ ਨਹੀਂ ਹੁੰਦਾ ਧੀ-ਪੁੱਤ ਵਿੱਚ। ਸੁੱਚਿਆ, ਇਹ ਕੰਮ ਚੁੱਪ-ਚਪੀਤੇ ਹੋਣਾ ਚਾਹੀਦਾ। ਕਿਸੇ ਨੂੰ ਕੰਨੋ-ਕੰਨੀ ਖ਼ਬਰ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਤੇਰਾ ਸਾਰਾ ਚੰਮ ਉਧੇੜ ਦਿਆਂਗਾ।" ਮੱਘਰ ਹਵੇਲੀ ਦਾ ਬੂਹਾ ਬੰਦ ਕਰਦਾ ਬੋਲਿਆ। ਸੁੱਚਾ ਉਸ ਨਵ-ਜੰਮੀ ਬੱਚੀ ਦੇ ਮੂੰਹ ਤੋਂ ਕੱਪੜਾ ਪਾਸੇ ਕਰਕੇ ਉਸ ਨੂੰ ਦੇਖਦਾ ਬੋਲਿਆ, "ਫ਼ਿਕਰ ਨਾ ਕਰ ਧੀਏ, ਹੁਣ ਤੈਨੂੰ ਕੋਈ ਨਹੀਂ ਮਾਰ ਸਕਦਾ। ਮੈਂ ਬਚਾਵਾਂਗਾ ਤੈਨੂੰ।
ਤੂੰ ਤਾਂ ਜਮਾਂ ਮੇਰੀ ਲਾਲੀ ਹੀ ਹੈਂ।" ਬੱਚੀ ਨੂੰ ਕੱਪੜੇ ਵਿੱਚ ਚੰਗੀ ਤਰ੍ਹਾਂ ਲਪੇਟ ਕੇ ਸੁੱਚਾ ਲੰਮੇ ਪੈਰੀਂ ਹਵੇਲੀ ਵਿੱਚੋਂ ਬਾਹਰ ਹੋ ਗਿਆ। ਰਮਾਲੋ ਵੀ ਭੱਜ ਕੇ ਨਾਲ ਆ ਰਲੀ। ਸੁੱਚਾ ਖੁਸ਼ੀ ਜ਼ਾਹਿਰ ਕਰਦਾ ਬੋਲਿਆ, "ਦੇਖ ਰਮਾਲੋ, ਰੱਬ ਨੇ ਆਪਣੀ ਸੁਣ ਲਈ। ਆਪਾਂ ਨੂੰ ਆਪਣੀ ਲਾਲੀ ਮੋੜ ਦਿੱਤੀ।" "ਕਮਲਾ ਹੋ ਗਿਐਂ? ਦੋ ਦਿਨਾਂ ਵਿੱਚ ਪਤਾ ਲੱਗ ਜਾਣਾ ਸਰਦਾਰ ਨੂੰ ਕਿ ਤੈਂ ਕੁੜੀ ਦੱਬੀ ਨਹੀਂ, ਆਪਣੇ ਘਰੇ ਰੱਖੀ ਹੋਈ ਹੈ। ਇਸ ਦੇ ਨਾਲ-ਨਾਲ ਆਪਾਂ ਨੂੰ ਵੀ ਜ਼ਮੀਨ ਵਿੱਚ ਗੱਡ ਦੇਊ।" ਰਮਾਲੋ ਘਬਰਾਹਟ ਵਿੱਚ ਬੋਲੀ, "ਨਹੀਂ-ਨਹੀਂ, ਆਪਾਂ ਰਾਤੋ-ਰਾਤ ਕਿਤੇ ਦੂਰ ਨਿਕਲ ਜਾਵਾਂਗੇ। ਕੁਝ ਨਹੀਂ ਹੁੰਦਾ, ਬਚਾਉਣ ਵਾਲਾ ਵੱਡਾ ਸੁਣੀਦਾ ਮਾਰਨ ਵਾਲੇ ਨਾਲੋਂ। ਪਰਮਾਤਮਾ ਜ਼ਰੂਰ ਸਾਥ ਦੇਊ ਆਪਣਾ।" ਸੁੱਚਾ ਲੰਮੀਆਂ-ਲੰਮੀਆਂ ਡੀਂਗਾਂ ਭਰਦਾ ਬੋਲਿਆ। ਚੰਨ-ਚਾਨਣੀ ਰਾਤ ਵਿੱਚ ਤੁਰੇ ਜਾਂਦੇ ਸੁੱਚੇ ਨੇ ਜਦੋਂ ਬੱਚੀ ਦੇ ਮੂੰਹ ਤੋਂ ਕੱਪੜਾ ਪਾਸੇ ਕਰਿਆ ਤਾਂ ਬੱਚੀ ਆਪਣੇ ਬੁੱਲ੍ਹ ਚੂਸ ਰਹੀ ਸੀ। "ਕੀੜੇ ਪੈਣਗੇ ਸਰਦਾਰਾ ਤੇਰੇ, ਜਵਾਕੜੀ ਨੂੰ ਇੱਕ ਵਾਰ ਮਾਂ ਦਾ ਦੁੱਧ ਵੀ ਨਹੀਂ ਚੁੰਘਣ ਦਿੱਤਾ। ਦੇਖ ਰਮਾਲੋ, ਦੇਖ ਜਮਾਂ ਲਾਲੀ ਆ। ਚੰਦਰਾ ਨਾ ਹੋਵੇ ਤਾਂ, ਫੁੱਲਾਂ ਨਾਲੋਂ ਕੋਮਲ ਪਰੀ ਨਾਲ ਇਹੋ ਜਿਹਾ ਦੁਰਵਿਵਹਾਰ। ਫ਼ਿਕਰ ਨਾ ਕਰ ਮੇਰੀ ਲਾਲੀ, ਮੈਂ ਤੈਨੂੰ ਇੱਕ ਵਾਰ ਖੋ ਲਿਆ, ਹੁਣ ਤੈਨੂੰ ਦੁਬਾਰਾ ਨਹੀਂ ਖੋਣ ਦਿੰਦਾ।" "ਮੂਰਖ ਨਾ ਬਣ ਸੁੱਚਿਆ, ਜੇ ਤੂੰ ਸਵੇਰੇ ਹਵੇਲੀ ਨਾ ਪਹੁੰਚਿਆ ਤਾਂ ਸਰਦਾਰ ਨੇ ਸਮਝ ਜਾਣਾ। ਆਪਣੇ ਬੰਦੇ ਲਾ ਕੇ ਉਸ ਨੇ ਆਪਾਂ ਨੂੰ ਲੱਭ ਲੈਣਾ। ਖੜ੍ਹ ਜਾ, ਕਾਹਲੀ ਨਾ ਕਰ, ਕੁਝ ਹੋਰ ਸੋਚਦੇ ਹਾਂ।" ਰਮਾਲੋ ਭੱਜੇ ਜਾਂਦੇ ਸੁੱਚੇ ਨੂੰ ਬਾਂਹ ਤੋਂ ਫੜ ਕੇ ਰੋਕਦੀ ਬੋਲੀ। "ਨਹੀਂ-ਨਹੀਂ, ਮੈਂ ਇਸ ਨੂੰ ਲੈ ਕੇ ਐਨੀ ਦੂਰ ਚਲਾ ਜਾਵਾਂਗਾ, ਜਿੱਥੇ ਮੱਘਰ ਸਾਨੂੰ ਲੱਭ ਨਾ ਸਕੇ।" ਸੁੱਚਾ ਬਾਂਹ ਛੁਡਾ ਕੇ ਤੁਰਦਾ ਬੋਲਿਆ। "ਭੁੱਖ ਨਾਲ ਮਰ ਜਾਵੇਗੀ ਜਦ ਤੱਕ।" ਕੱਪੜਾ ਪਾਸੇ ਕਰਕੇ ਰਮਾਲੋ ਦੇਖਦੀ ਬੋਲੀ, "ਨਾੜੂਆ ਵੀ ਨਹੀਂ ਬੰਨ੍ਹਿਆ ਇਸ ਦਾ ਤਾਂ। ਚੱਲ ਕੇਰਾਂ ਘਰ ਚੱਲਦੇ ਹਾਂ।" ਸੁੱਚਾ ਘੂਕ ਪਿਆ ਪੂਰਾ ਵਾਕਿਆ ਦੇਖ ਰਿਹਾ ਹੈ। ਸੁਪਨਾ ਵੀ ਕੀ ਸ਼ੈਅ ਹੈ, ਬੰਦੇ ਨੂੰ ਕਿੱਥੋਂ ਕਿੱਥੇ ਲੈ ਜਾਂਦਾ ਹੈ। ਸੁੱਚੇ ਨੂੰ ਸਭ ਦੁਹਰਾ ਗਿਆ ਸੁਪਨਾ, ਕਿਵੇਂ ਉਸ ਰਾਤ ਜਵਾਕੜੀ ਦੀ ਜਾਨ ਬਚਾ ਲਈ ਸੀ ਉਸਨੇ। ਜਦੋਂ ਰਮਾਲੋ ਨੇ ਭੱਜੇ ਜਾਂਦੇ ਸੁੱਚੇ ਨੂੰ ਬਾਂਹ ਤੋਂ ਫੜ ਕੇ ਰੋਕਦੀ ਨੇ ਕਿਹਾ, "ਐਨੀ ਦੂਰ ਇਹ ਬੱਚੀ ਨਹੀਂ ਜਾ ਸਕਦੀ, ਇਹ ਤਾਂ ਭੁੱਖ ਨਾਲ ਹੀ ਮਰ ਜਾਵੇਗੀ।" ਤਾਂ ਸੁੱਚਾ ਜਜ਼ਬਾਤੀ ਹੁੰਦਾ ਬੋਲਿਆ, "ਤੂੰ ਇਸ ਤਰ੍ਹਾਂ ਨਾ ਬੋਲ, ਇਸ ਬੱਚੀ ਦੇ ਮਰਨ ਦੀ ਗੱਲ ਨਾ ਕਰ।
ਮੈਂ ਆਪਣੀ ਜਾਨ ਵੇਚ ਕੇ ਵੀ ਇਸ ਦੀ ਜਾਨ ਬਚਾਵਾਂਗਾ। ਚੱਲ ਕੇਰਾਂ ਘਰ ਚੱਲਦੇ ਹਾਂ। ਵਧੀ ਦੇ ਸੌ ਵਸੀਲੇ ਤੇ ਘਟੀ ਦਾ ਅੱਲ੍ਹਾ ਬੇਲੀ। ਘਰ ਚੱਲ ਕੇ ਇਸ ਨੂੰ ਸਾਫ਼ ਕਰਦੇ ਹਾਂ। ਘਰ ਨੂੰ ਤੁਰੀ ਜਾਂਦੀ ਰਮਾਲੋ ਨੂੰ ਯਾਦ ਆਇਆ, ਜਦੋਂ ਉਸ ਦੀ ਭਾਬੀ ਦੇ ਜਵਾਕ ਹੋਇਆ ਸੀ ਤਾਂ ਭਾਬੀ ਦਾ ਦੁੱਧ ਨਹੀਂ ਸੀ ਉਤਰਿਆ। ਮਾਂ ਨੇ ਬੱਕਰੀ ਦੇ ਦੁੱਧ ਵਿੱਚ ਵੱਟਿਆ ਹੋਇਆ ਲੋਹਗੜ ਭਿਉਂ ਕੇ ਜਵਾਕ ਦੇ ਮੂੰਹ ਨੂੰ ਲਾਇਆ ਤਾਂ ਉਹ ਲੋਹਗੜ ਚੁੰਘਣ ਲੱਗ ਪਿਆ ਸੀ। ਉਹ ਖੁਸ਼ ਹੁੰਦੀ ਬੋਲੀ, "ਤੂੰ ਘਰ ਪਹੁੰਚ, ਮੈਂ ਸੁਰਜਣ ਦੇ ਘਰੋਂ ਬੱਕਰੀ ਦਾ ਦੁੱਧ ਲੈ ਕੇ ਆਈ।" ਸੁਰਜਣ ਦੇ ਘਰ ਪਹੁੰਚ ਕੇ ਦਰ ਖੜਕਾਇਆ ਤਾਂ ਅੰਦਰੋਂ ਸੁਰਜਣ ਬੋਲਿਆ, "ਕੌਣ ਆ ਭਾਈ ਏਸ ਵੇਲੇ?" "ਮੈਂ ਹਾਂ ਰਮਾਲੋ।" ਰਮਾਲੋ ਹੌਲੀ ਜਿਹੀ ਬੋਲੀ, "ਕੀ ਹੋ ਗਿਆ ਭਾਈ, ਇਸ ਵੇਲੇ ਸੁੱਖ ਤਾਂ ਹੈ ਨਾ?" ਸੁਰਜਣ ਬੂਹਾ ਖੋਲ੍ਹਦਾ ਬੋਲਿਆ, "ਵੀਰ, ਮੈਨੂੰ ਦੁੱਧ ਚਾਹੀਦਾ, ਸਾਡੇ ਘਰੇ ਨਾ ਮਹਿਮਾਨ ਆਏ ਹੋਏ ਨੇ, ਸਾਡਾ ਦੁੱਧ ਬਿੱਲੀ ਜੂਠਾ ਕਰ ਗਈ, ਜਵਾਕ ਰਿਹਾੜ ਕਰੀ ਜਾਂਦਾ, ਰੋਈ ਜਾਂਦਾ ਅਖੇ ਦੁੱਧ ਪੀਣਾ। ਮੈਂ ਤਾਂ ਕਾਹਲੀ ਵਿੱਚ ਭਾਂਡਾ ਲਿਆਉਣਾ ਵੀ ਭੁੱਲ ਗਈ।" ਰਮਾਲੋ ਬੂਹੇ ਅੰਦਰ ਪੈਰ ਪਾਉਂਦੀ ਬੋਲੀ, "ਇਹਨਾਂ ਮਲੰਗਾਂ ਦੇ ਕਿਹੜਾ ਮਹਿਮਾਨ ਆ ਗਿਆ? ਐਨੇ ਸਾਲਾਂ ਵਿੱਚ ਤਾਂ ਕਦੇ ਕੋਈ ਦੇਖਿਆ ਨਹੀਂ ਇਹਨਾਂ ਦੇ ਆਇਆ।" ਸਵੇਰੇ ਸਾਝਰੇ ਭਾਂਡਾ ਲੈਣ ਦੇ ਬਹਾਨੇ ਵਿੜਕ ਲੈਣ ਆ ਗਈ ਸੁਰਜਣ ਦੀ ਤੀਵੀਂ। "ਮੈਂ ਕਿਹਾ ਨਾਲੇ ਗੜਵੀ ਲੈ ਆਵਾਂ, ਨਾਲੇ ਮਹਿਮਾਨਾਂ ਨੂੰ ਮਿਲ ਆਵਾਂ। ਉਹ ਤਾਂ ਸਾਝਰੇ ਤੁਰ ਗਏ, ਪੈਂਡਾ ਜ਼ਿਆਦਾ ਸੀ, ਨਾਲ ਜਵਾਕ ਵੀ ਸਨ, ਧੁੱਪ ਚੜ੍ਹਨ ਤੋਂ ਪਹਿਲਾਂ ਪਿੰਡ ਅੱਪੜ ਜਾਣਗੇ।" ਚੌਂਕੇ ਤੋਂ ਚੁੱਕ ਕੇ ਸਵਾਹ ਨਾਲ ਰਗੜ ਕੇ ਗੜਵੀ ਫੜਾਉਂਦੀ ਰਮਾਲੋ ਬੋਲੀ। ਘਰ ਆ ਕੇ ਸੁਰਜਣ ਦੀ ਤੀਵੀਂ ਸੁਰਜਣ ਨੂੰ ਬੋਲੀ, "ਕੋਈ ਘਾਲਾ-ਮਾਲਾ ਜ਼ਰੂਰ ਹੈ। ਮਹਿਮਾਨ ਤੁਰੇ ਹੋਣ ਤੇ ਭਾਂਡਾ ਇੱਕ ਵੀ ਜੂਠਾ ਨਾ ਪਿਆ ਹੋਵੇ ਚੌਂਕੇ ਵਿੱਚ। ਕੁਝ ਤਾਂ ਦਾਲ ਵਿੱਚ ਕਾਲਾ ਹੈ। ਤੂੰ ਸਵਖ਼ਤੇ ਹੀ ਜਾ ਆਈ ਉਹਨਾਂ ਦੇ। ਚੰਦਰੀ ਆਦਤ ਆ ਤੇਰੀ, ਸਾਰਾ ਦਿਨ ਸੂਹ ਲੈਂਦੀ ਫਿਰਦੀ ਰਹਿੰਦੀ ਹੈਂ।" ਸੁਰਜਣ ਬੋਲਿਆ। ਪੂਰੀ ਰਾਤ ਸੁੱਚੇ ਤੇ ਰਮਾਲੋ ਨੇ ਜਾਗ ਕੇ ਲੰਘਾਈ। ਦੋਵੇਂ ਜਵਾਕੜੀ ਦੇ ਕੋਲ ਹੀ ਬੈਠੇ ਰਹੇ। ਜਦੋਂ ਬੱਚੀ ਨੂੰ ਭੁੱਖ ਲੱਗੇ ਤਾਂ ਰਮਾਲੋ ਲੋਹਗੜ ਭਿਉਂ ਕੇ ਉਸ ਦੇ ਮੂੰਹ ਨਾਲ ਲਾ ਦੇਵੇ। ਸਪੜ-ਸਪੜ ਚੁੰਘ ਲਵੇ ਬੱਚੀ ਲੋਹਗੜ ਨੂੰ। ਸੁੱਚਾ ਬੈਠਾ ਖੁਸ਼ ਹੈ। ਰਮਾਲੋ ਬੋਲੀ, "ਇਸ ਫੱਫੇ-ਕੁੱਟਣੀ ਨੂੰ ਜੇ ਪਤਾ ਲੱਗ ਗਿਆ ਬੱਚੀ ਬਾਰੇ, ਸਾਰੇ ਪਿੰਡ ਵਿੱਚ ਰੌਲਾ ਪਾ ਦੇਣਾ ਇਸ ਨੇ। ਆਹ ਤਾਂ ਨਵੀਂ ਮੁਸੀਬਤ ਮੁੱਲ ਲੈ ਲਈ ਆਪਾਂ ਨੇ।"
ਜਾ ਪਹਿਲਾਂ ਹਵੇਲੀ ਜਾ ਕੇ ਹਾਜ਼ਰੀ ਲਵਾ, ਨਹੀਂ ਤਾਂ ਸਰਦਾਰ ਨੂੰ ਸ਼ੱਕ ਹੋ ਜਾਣਾ, ਹੋਰ ਨਾ ਕਿਸੇ ਨੂੰ ਦੇਖਣ ਭੇਜ ਦੇਵੇ। ਸੁੱਚਾ ਜਿਵੇਂ ਹੀ ਕੰਮ 'ਤੇ ਪਹੁੰਚਿਆ। ਮੱਘਰ ਸਿੰਘ ਨੇ ਪੁੱਛਿਆ, "ਹਾਂ ਬਈ, ਰਾਤ ਵਾਲਾ ਕੰਮ ਹੋ ਗਿਆ ਸੀ?" "ਜੀ ਮਾਲਕੋ।" ਸੁੱਚਾ ਬੋਲਿਆ। ਮੱਘਰ ਬੋਝੇ ਵਿੱਚੋਂ ਪੈਸੇ ਕੱਢ ਕੇ ਸੁੱਚੇ ਨੂੰ ਫੜਾਉਂਦਿਆਂ ਬੋਲਿਆ, "ਸ਼ਾਬਾਸ਼।" "ਸਰਦਾਰ ਜੀ, ਇਸਦੀ ਕੀ ਲੋੜ ਸੀ?" ਸੁੱਚਾ ਨੋਟ ਫੜ ਕੇ ਖੁਸ਼ ਹੋਣ ਦਾ ਨਾਟਕ ਕਰਦਾ ਬੋਲਿਆ, "ਜਵੰਦਾ ਰਾਤ ਦਾ ਨੀਰੇ ਵਾਲੇ ਅੰਦਰ ਹੀ ਪਿਆ ਹੈ।" ਸੁੱਚੇ ਨੇ ਜਾ ਕੇ ਜਵੰਦੇ ਨੂੰ ਜਗਾਇਆ ਤੇ ਦੱਸਿਆ ਕਿ ਰਾਤ ਸਰਦਾਰ ਦੇ ਘਰੇ ਫੇਰ ਕੁੜੀ ਹੋ ਗਈ। ਨਸ਼ੇ ਵਿੱਚ ਬੈਠਾ ਜਵੰਦਾ ਬੋਲਿਆ, "ਓ ਤੇਰੀ, ਦੇਖ ਲੈ ਮੈਂ ਤੈਨੂੰ ਕਿਹਾ ਸੀ ਨਾ, ਇਸ ਦੇ ਘਰ ਕੁੜੀ ਹੀ ਹੋਵੇਗੀ। ਮਾਰ ਦਿੱਤੀ ਹੋਣੀ ਇਸ ਨੇ ਤੇ ਤੈਨੂੰ ਦੱਬਣ ਲਈ ਕਿਹਾ ਹੋਣਾ। ਡੂੰਘੀ ਦੱਬਣੀ ਸੀ, ਜੇ ਮੁਸ਼ਕ ਆ ਗਿਆ ਤਾਂ ਕੁੱਤਿਆਂ ਨੇ ਕੱਢ ਲੈਣੀ ਐ। ਚੱਲ, ਜਲਦੀ-ਜਲਦੀ ਕੱਖ-ਕੰਡਾ ਕਰ ਲਈਏ। ਮੇਰੀ ਰਾਤ ਦੀ ਤਬੀਅਤ ਠੀਕ ਨਹੀਂ, ਮੈਂ ਕੰਮ ਨਿਬੇੜ ਕੇ ਘਰ ਜਾਵਾਂਗਾ।" ਸੁੱਚਾ ਬੋਲਿਆ। ਖ਼ਮੋਸ਼ ਹੈ ਸੁੱਚਾ, ਕੁਝ ਨਹੀਂ ਬੋਲ ਰਿਹਾ। ਜਵੰਦਾ ਸਮਝ ਰਿਹਾ ਹੈ ਕਿ ਸੁੱਚੇ ਨੂੰ ਬੱਚੀ ਦਾ ਅਫ਼ਸੋਸ ਹੈ। ਜਵੰਦਾ ਬੋਲਿਆ, "ਸੁੱਚੇ ਵੀਰ, ਜਦੋਂ ਮੈਂ ਇਸਦੀ ਪਹਿਲੀ ਕੁੜੀ ਦੱਬ ਕੇ ਆਇਆ ਸੀ ਤਾਂ ਮੈਨੂੰ ਵੀ ਬਹੁਤ ਅਫ਼ਸੋਸ ਹੋਇਆ ਸੀ। ਕਈ ਦਿਨ ਤਾਂ ਮੈਂ ਰੋਟੀ ਨਹੀਂ ਸੀ ਖਾਧੀ। ਤੂੰ ਮਨ ਹੌਲਾ ਨਾ ਕਰ, ਅਸੀਂ ਤਾਂ ਗ਼ੁਲਾਮ ਹਾਂ, ਸਾਡਾ ਕੀ ਕਸੂਰ? ਜਿਉਂਦਾ ਹੈ ਉਸ। ਜਵੰਦਾ ਕਹਿੰਦਾ ਹੈ। ਉਸ ਨੇ ਰਾਤ ਵਾਲੀ ਪੂਰੀ ਰਾਮ ਕਹਾਣੀ ਜਵੰਦੇ ਨੂੰ ਦੱਸ ਦਿੱਤੀ। ਪੂਰੀ ਗੱਲ ਸੁਣ ਕੇ ਜਵੰਦਾ ਬੋਲਿਆ, "ਜਾਂ ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਇ। ਬਹੁਤ ਹੌਸਲੇ ਵਾਲਾ ਕੰਮ ਕਰਿਆ ਵੀਰ, ਪਰ ਜੇ ਸਰਦਾਰ ਨੂੰ ਪਤਾ ਲੱਗ ਗਿਆ ਤਾਂ ਆਪਾਂ ਸਾਰਿਆਂ ਨੂੰ ਬੰਨ੍ਹ ਕੇ ਰਫ਼ਲ ਨਾਲ ਗੋਲੀ ਮਾਰ ਦੂ।" ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਜਵੰਦਾ ਬੋਲਿਆ, "ਮੇਰੀ ਘਰਵਾਲੀ ਦੇ ਪੇਕੇ ਪਿੰਡ ਜ਼ਿਮੀਂਦਾਰਾਂ ਦੇ ਜਵਾਕ ਨਹੀਂ ਸੀ ਹੋਇਆ। ਉਹ ਕਿੰਨੀ ਵਾਰ ਕਹਿ ਚੁੱਕੇ ਨੇ ਬੱਚਾ ਗੋਦ ਲੈਣ ਲਈ। ਕਿਉਂ ਨਾ ਆਪਾਂ ਇਹ ਜਵਾਕੜੀ ਉਹਨਾਂ ਨੂੰ ਦੇ ਆਈਏ?" ਸੁੱਚਾ ਜਵੰਦੇ ਦੀ ਗੱਲ ਸੁਣ ਕੇ ਝੱਟ ਰਾਜ਼ੀ ਹੋ ਗਿਆ ਤੇ ਪੁੱਛਿਆ, "ਕਿੰਨੀ ਦੂਰ ਨੇ ਤੇਰੇ ਸਹੁਰੇ?" "ਦੂਰ ਤਾਂ ਨੇ, ਪਰ ਆਪਾਂ ਰਾਤ-ਰਾਤ ਵਿੱਚ ਮੁੜ ਆਵਾਂਗੇ। ਜਦੋਂ ਹਨੇਰਾ ਹੋਇਆ ਤਾਂ ਨਿਕਲ ਚੱਲਾਂਗੇ।" ਸੁੱਚੇ ਨੇ ਜਵੰਦੇ ਦੀ ਗੱਲ ਸੁਣ ਕੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਪੁੱਛਿਆ, "ਉਹ ਜਵਾਕੜੀ ਨੂੰ ਰੱਖ ਵੀ ਲੈਣਗੇ? ਇਹ ਤਾਂ ਨਹੀਂ ਕਹਿਣਗੇ ਕਿ ਇਹ ਕਿੱਥੋਂ ਚੋਰੀ ਕਰਕੇ ਲਿਆਂਦੀ ਹੈ?" "ਨਹੀਂ-ਨਹੀਂ, ਆਪਾਂ ਉਹਨਾਂ ਦੇ ਦਰਾਂ ਵਿੱਚ ਰੱਖ ਕੇ ਭੱਜ ਆਵਾਂਗੇ।" ਜਵੰਦਾ ਬੋਲਿਆ।
ਮੂੰਹ ਨੇਰੇ ਨਿਕਲ ਪਏ ਨੇ ਦੋਵੇਂ, ਜਵਾਕੜੀ ਨੂੰ ਝੋਲੇ ਵਿੱਚ ਲੈ ਕੇ। ਰਮਾਲੋ ਨੇ ਰੋ-ਰੋ ਕੇ ਪੂਰਾ ਦੁਪੱਟਾ ਗਿੱਲਾ ਕਰ ਲਿਆ, ਅੱਖਾਂ ਸਾਫ਼ ਕਰਦੀ ਬੋਲੀ, "ਜਾ ਧੀਏ, ਰੱਬ ਤੈਨੂੰ ਜ਼ਿੰਦਗੀ ਬਖ਼ਸ਼ੇ।" ਦੱਬੇ ਪੈਰੀਂ ਨਿਕਲੇ ਨੇ ਦੋਵੇਂ। ਇਹੋ ਡਰ ਹੈ ਕੋਈ ਪਿੰਡ ਵਾਲਾ ਟੋਕ ਕੇ ਪੁੱਛ ਨਾ ਲਵੇ। ਪਹੁੰਚੇ ਹਨ ਜਵੰਦੇ ਦੇ ਸਹੁਰੀਂ। ਜ਼ਿਮੀਂਦਾਰਾਂ ਦੇ ਦਰਵਾਜ਼ੇ ਨਾਲ ਝੋਲਾ ਟੰਗਦੇ ਸੁੱਚੇ ਦੀ ਜਿਵੇਂ ਜਾਨ ਨਿਕਲ ਚੱਲੀ। ਝੋਲੇ ਸਣੇ ਬੱਚੀ ਨੂੰ ਘੁੱਟ ਕੇ ਕਾਲਜੇ ਨਾਲ ਲਾ ਲਿਆ ਸੁੱਚੇ ਨੇ ਤੇ ਕਿਹਾ, "ਧੀਏ, ਰੱਬ ਤੈਨੂੰ ਮੇਰੀ ਵੀ ਉਮਰ ਲਾ ਦੇਵੇ। ਮਾਫ਼ ਕਰੀਂ ਬੱਚੀਏ, ਤੈਨੂੰ ਅੱਡ ਕਰ ਚੱਲੇ ਹਾਂ।" ਹੰਝੂ ਵਹਿ ਤੁਰੇ ਨੇ ਦੋਵਾਂ ਦੇ। "ਚੱਲ ਜਲਦੀ ਕਰ," ਜਵੰਦਾ ਬੋਲਿਆ, "ਜੇ ਕਿਸੇ ਨੇ ਆਪਾਂ ਨੂੰ ਦੇਖ ਲਿਆ ਤਾਂ ਅਨਰਥ ਹੋ ਜਾਵੇਗਾ।" ਵਾਪਸ ਆਉਂਦਿਆਂ ਪੂਰੇ ਰਾਹ ਸੁੱਚਾ ਇੱਕੋ ਸਵਾਲ ਪੁੱਛਦਾ ਆਇਆ, "ਜਵੰਦੇ ਵੀਰ, ਉਹਨਾਂ ਨੇ ਝੋਲਾ ਲਾਹ ਵੀ ਲਿਆ ਹੋਣਾ? ਕਿਤੇ ਭੁੱਖੀ ਤੰਗ ਨਾ ਹੁੰਦੀ ਹੋਵੇ ਬੱਚੀ।" ਹਾਰ ਕੇ ਜਵੰਦਾ ਬੋਲਿਆ, "ਬਾਈ, ਬੰਦਾ ਰੁੱਖ ਲਾ ਸਕਦਾ, ਰੁੱਖ ਨੂੰ ਬੂਰ ਪੈਣਾ ਉਸ ਮਾਲਕ ਦੇ ਹੱਥ। ਭਰੋਸਾ ਰੱਖ ਮਾਲਕ 'ਤੇ, ਉਹ ਜ਼ਰੂਰ ਭਲੀ ਕਰੇਗਾ।" ਸੁੱਚਾ ਤੇ ਰਮਾਲੋ ਜਦੋਂ ਦੇ ਬੱਚੀ ਤੋਂ ਵੱਖ ਹੋਏ ਬਹੁਤ ਉਦਾਸ ਹਨ। ਇੱਕ ਦੂਜੇ ਨਾਲ ਵੀ ਘੱਟ ਹੀ ਬੋਲਦੇ ਹਨ। ਇੱਕ ਰਾਤ ਵਿੱਚ ਹੀ ਕਿੰਨਾ ਮੋਹ ਪੈ ਗਿਆ ਸੀ ਉਸ ਜਵਾਕੜੀ ਨਾਲ। ਮੈਨੂੰ ਤਾਂ ਬਿੰਦ ਲਈ ਵੀ ਨਹੀਂ ਭੁੱਲਦੀ। ਮੈਂ ਸੋਚਦਾਂ, ਕਿਉਂ ਨਾ ਆਪਾਂ ਜਾ ਕੇ ਜਵੰਦੇ ਦੇ ਸਹੁਰੀਂ ਵੱਸ ਜਾਈਏ। ਸੁੱਚਾ ਆਪਣੇ ਦਿਲ ਦੀ ਕਹਿੰਦਾ ਬੋਲਿਆ। "ਇਹ ਤਾਂ ਮੇਰੇ ਦਿਲ ਦੀ ਬੁੱਝ ਲਈ ਤੈਂ," ਰਮਾਲੋ ਬੋਲੀ। "ਫਿਰ ਸੋਚਦੀ ਕੀ ਹੈਂ, ਚੱਲ ਹੁਣੇ ਚੱਲੀਏ।" ਜਿਹੜੇ ਤਨ 'ਤੇ ਕੱਪੜੇ ਸਨ, ਉਹਨਾਂ ਨਾਲ ਹੀ ਤੁਰ ਪਏ ਦੋਵੇਂ, ਸਭ ਕੁਝ ਛੱਡ ਛਡਾ ਕੇ। ਘਰ ਦੀ ਦੇਹਲੀ ਟੱਪਦੇ ਸੁੱਚੇ ਨੂੰ ਉਹ ਦਿਨ, ਉਹ ਘਰ ਯਾਦ ਆ ਗਿਆ, ਜਦ ਸਭ ਕੁਝ ਛੱਡ ਕੇ ਉਹ ਪਾਕਿਸਤਾਨ ਤੋਂ ਤੁਰੇ ਸਨ। ਪਹੁੰਚ ਗਏ ਹਨ ਜਵੰਦੇ ਦੇ ਸਹੁਰੀਂ। ਪਿੰਡ ਦੇ ਬਾਹਰ-ਬਾਰ ਬੈਠੇ ਨੇ ਖੇਤਾਂ ਵਿੱਚ ਖਾਲੀ ਹੱਥ। ਕੋਲ ਉਹ ਪੈਸੇ ਹਨ ਜੋ ਮੱਘਰ ਨੇ ਬਖ਼ਸ਼ੀਸ਼ ਵਿੱਚ ਦਿੱਤੇ ਸਨ। ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਕਰ ਤੁਹਾਨੂੰ ਸਾਡੀ ਕਹਾਣੀ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।